ਪੰਜਾਬੀ ਕਿੰਨੇ ਕੁ ਤੁਰਦੇ ਆ, ਕਿੰਨੇ ਨਹੀਂ ਤੁਰਦੇ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਝੂਠ ਦੀਆਂ ਨੀਹਾਂ ਤੇ ਨਹੀਂ ਉਸਰਨ ਦੇਣਾ। ਅੱਜ ਦੇ ਸਾਡੇ ਲੀਡਰ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ। ਲੋਕ ਸਾਡੇ ਤੋਂ ਦੁਖੀ ਹੈ, ਸਾਨੂੰ ਪਿੰਡਾਂ 'ਚ ਨਹੀਂ ਸੀ ਵੜਨ ਦਿੰਦੇ। ਅਸੀਂ ਬੜਾ ਕਿਹਾ, ਪ੍ਰਧਾਨ ਜੀ, ਲੋਕ ਸਾਨੂੰ ਨਫ਼ਰਤ ਕਰਨ ਲੱਗ ਪਏ ਹੈ, ਕਿਰਪਾ ਕਰੋ ਆਪਾਂ ਸਾਰੇ ਮਾਫੀ ਮੰਗ ਲਈਏ। ਭਾਵੇਂ ਦੇਖੋ, ਛਪਾਈਆਂ ਅਸੀਂ ਨੇ, ਜਿੱਥੋਂ ਉਹਨਾਂ ਨੇ ਛਪਾਈਆਂ ਸੀ ਉੱਥੋਂ ਛਪਾਈਆਂ, ਪਰ ਕਮ ਸੇ ਕਮ ਉਹਨਾਂ ਦੇ ਮਨ 'ਚ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਹੋ ਕੇ ਆਏ ਹੈ। ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ 2 ਦਸੰਬਰ ਨੂੰ, 2024 ਨੂੰ, ਉਹ ਦਿਨ ਬ ਦਿਨ ਜਿਹੜਾ ਉਹਦਾ ਘਾਣ ਹੁੰਦਾ ਰਿਹਾ ਜੀ। ਲੀਰੋ ਲੀਰ ਕਰਕੇ ਰੱਖ ਦਿੱਤਾ। ਬੜੀ ਰਾਹਤ ਮਿਲੀ ਸੀ ਸਾਰੀ ਕੌਮ ਨੂੰ, ਸਾਰੇ ਪੰਜਾਬੀਆਂ ਨੂੰ ਕਿ ਹੁਕਮਨਾਮਾ ਹੁਣ ਹੋਇਆ, ਹੁਣ ਇਹਨੂੰ ਮੋੜਿਆ ਨਹੀਂ ਜਾ ਸਕਦਾ ਜੀ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਾਰੇ ਬੂਟਾ ਸਿੰਘ ਜੀ ਵਰਗੇ, ਗਿਆਨੀ ਜੈਲ ਸਿੰਘ ਜੀ ਵਰਗੇ, ਸੁਰਜੀਤ ਸਿੰਘ ਜੀ ਬਰਨਾਲੇ ਵਰਗਿਆਂ ਨੇ ਹੁਕਮਨਾਮੇ ਨੂੰ ਪੂਰੀ ਪਾਬੰਦੀ ਨਾਲ ਨਿਭਾਇਆ। ਤੇ ਲੋਕਾਂ 'ਚ ਇੱਕ ਗੱਲ ਸੀ, ਪਰ ਅੱਜ ਦੀ ਪੀੜ੍ਹੀ ਨੇ ਨਹੀਂ ਸੀ ਦੇਖਿਆ। ਜੋ ਦ੍ਰਿਸ਼ ਅੱਜ ਦੀ ਪੀੜ੍ਹੀ ਨੇ ਉਦਣ ਦੇਖਿਆ, ਜੋ ਦੂਜੇ ਧਰਮਾਂ ਦੇ ਲੋਕਾਂ ਨੇ ਦੇਖਿਆ, ਸਨਾਟਾ ਛਾਇਆ ਹੋਇਆ ਸੀ, ਲੋਕਾਂ ਦੇ ਦੰਦ ਮੀਚੇ ਗਏ ਔਰ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਕੌਮ ਦੇ ਕੋਲ ਐਡਾ ਵੱਡਾ ਤਖਤ ਹੈ, ਜਿੱਥੇ ਹਰ ਗੱਲ ਦੇ ਫੈਸਲੇ ਹੁੰਦੇ ਹੈ, ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਹੈ, ਕੋਈ ਕਿੰਤੂ ਨਹੀਂ ਕਰ ਸਕਦਾ, ਨੋ ਅਪੀਲ, ਨੋ ਦਲੀਲ, ਇਸ ਤਰ੍ਹਾਂ ਦੀ ਉਹ ਸ਼ਕਤੀ ਹੈ। ਬਿਲਕੁਲ। ਤੇ ਤੁਸੀਂ ਇਹ ਦੇਖੋ ਕਿ ਜੇ ਉਹਦੇ ਪਾਬੰਦ ਨਹੀਂ ਰਹਿ ਸਕੇ, ਜੇ ਉਹਨੂੰ ਮੁਨੱਕਰ ਹੋ ਗਏ, ਜੇ ਉਹ ਤੋਂ ਭਗੌੜੇ ਹੋ ਗਏ, ਤੇਰੇ ਮੇਰੇ ਵਰਗੇ ਕੌਣ ਹੈ ਜਿਨ੍ਹਾਂ ਦੇ ਉਹ ਬਚਨ ਪਾਲ ਸਕਦੇ ਹੈ? ਸੋ ਅਸੀਂ ਉਸ ਗੱਲ ਨੂੰ ਲੈ ਕੇ ਤੁਰੇ ਹਾਂ ਵੀ ਜੋ ਉੱਥੋਂ ਹੁਕਮਨਾਮਾ ਹੋਇਆ, ਅਸੀਂ ਉਹਦੇ ਅਨੁਸਾਰ ਚੱਲਣਾ ਹੈ, ਭਾਵੇਂ ਸਾਡੇ ਨਾਲ ਕੌਮ ਕਿੰਨੀ ਚੱਲਦੀ ਹੈ, ਕਿੰਨੀ ਨਹੀਂ ਚੱਲਦੀ, ਪੰਜਾਬੀ ਕਿੰਨੇ ਕੁ ਤੁਰਦੇ ਹੈ, ਕਿੰਨੇ ਨਹੀਂ ਤੁਰਦੇ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਝੂਠ ਦੀਆਂ ਨੀਹਾਂ ਤੇ ਨਹੀਂ ਉਸਰਨ ਦੇਣਾ। ਅਸੀਂ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇਹ ਸਾਡੇ ਬਜ਼ੁਰਗਾਂ ਦੇ ਖੂਨ ਚੋਂ ਬਣੀ ਪਾਰਟੀ ਹੈ। ਬਜ਼ੁਰਗਾਂ ਨੇ ਬਹੁਤ ਵੱਡੇ ਤਸ਼ੱਦਦ ਝੱਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ, ਉਹਦੀ ਸਾਰੀ ਪ੍ਰਕਿਰਿਆ ਨੂੰ ਬਾਹਰ ਲੋਕਾਂ ਤੱਕ ਪ੍ਰਚਾਰਨ ਲਈ ਵਾਰਡ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕਰਨਾ ਸੀਗਾ ਤੇ ਇੱਕ ਮਹੀਨਾ ਬਾਅਦ 14 ਦਸੰਬਰ 1920 ਨੂੰ ਇਹ ਤਿਆਰ ਕੀਤੀ ਗਈ ਸੀ। ਬੜਾ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਬੜਾ ਲੋਕਾਂ ਲਈ ਕੁਰਬਾਨੀਆਂ ਕੀਤੀਆਂ, ਪਰ ਅੱਜ ਦੇ ਸਾਡੇ ਲੀਡਰ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ। ਲੋਕ ਸਾਡੇ ਤੋਂ ਦੁਖੀ ਹੈ, ਸਾਨੂੰ ਪਿੰਡਾਂ 'ਚ ਨਹੀਂ ਸੀ ਵੜਨ ਦਿੰਦੇ। ਅਸੀਂ ਬੜਾ ਕਿਹਾ, ਪ੍ਰਧਾਨ ਜੀ, ਲੋਕ ਸਾਨੂੰ ਨਫ਼ਰਤ ਕਰਨ ਲੱਗ ਪਏ ਹੈ, ਕਿਰਪਾ ਕਰੋ ਆਪਾਂ ਸਾਰੇ ਮਾਫੀ ਮੰਗ ਲਈਏ ਜਾ ਕੇ। ਲੋਕਾਂ ਦੀ ਆਵਾਜ਼ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਤੇ ਵਾਹਿਗੁਰੂ ਸਾਨੂੰ ਕੰਠ ਲਾਏਗਾ ਤੇ ਆਪਣੇ ਆਪ ਹੀ ਪ੍ਰਮਾਤਮਾ ਬਖਸ਼ਿਸ਼ ਕਰੇਗਾ। ਉੱਥੇ ਚਲੇ ਵੀ ਗਏ ਹੈ, ਚਲੋ ਅਸੀਂ ਪਹਿਲਾਂ ਦਰਖਾਸਤ ਲੈ ਕੇ ਗਏ, ਸਾਡੀ ਅਪੀਲ ਸੁਣੀ ਗਈ, ਫਰਿਆਦ ਸੁਣੀ ਗਈ।
ਮੌਕਾ ਬਣ ਗਿਆ, ਅਸੀਂ ਵੀ ਸ਼ੁਕਰ ਸਾਹ ਲਿਆ, ਅਸੀਂ ਸ਼ਾਂਤੀ ਮਨ ਨੂੰ ਆਈ ਵੀ ਹੁਣ ਅਸੀਂ ਇਕੱਠੇ ਹੋ ਜਾਵਾਂਗੇ ਸਾਰੇ ਜਾਣੇ ਤੇ ਸਾਡੀ ਪਾਰਟੀ ਮਜ਼ਬੂਤ ਹੋ ਜਾਏਗੀ। ਜਿਹੜੇ ਬਾਹਰ ਗਏ ਸੀ ਜਾਂ ਕੱਢੇ ਗਏ ਸੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਹੁਣ ਭਰਤੀ ਕਰਾਂਗੇ ਸ਼ੁਰੂ। ਸਾਰੇ ਸੁੱਖ ਦਾ ਸਾਹ ਲਿਆ ਸੀਗਾ। ਦੁਨੀਆ ਭਰ 'ਚ ਇੱਕ ਗੱਲ ਚੱਲ ਗਈ ਸੀ, ਵਿਦੇਸ਼ਾਂ 'ਚ ਵੀ ਲੋਕਾਂ ਨੇ ਕਿਹਾ ਵੀ ਹੁਣ ਇੱਕੋ ਦਿਨ ਦੇ ਵਿੱਚ ਜਿਹੜਾ ਗ੍ਰਾਫ ਇੱਥੇ ਸੀਗਾ ਜੀ, ਉਹ ਇੱਥੇ ਚਲਾ ਗਿਆ।
ਜੀ, ਬਿਲਕੁਲ।
ਦੂਜੇ ਦਿਨ ਜਦੋਂ ਚੌੜਾ ਸਾਹਿਬ ਨੇ ਚਲਾਤੀ ਗੋਲੀ, ਉਦਣ ਹੋਰ ਉੱਪਰ ਚਲਾ ਗਿਆ। ਸਿੰਫਤੀ ਗਈ ਲੋਕਾਂ ਦੇ ਮਨ 'ਚ ਵੀ ਕਿਉਂਕਿ ਇਹ ਸੇਵਾ ਕਰ ਰਹੇ ਆ ਤੇ ਇਹ ਨਹੀਂ ਸੀ ਹੋਣਾ ਚਾਹੀਦਾ। ਉਹ ਇਸ ਗੱਲ ਨੂੰ ਵੀ ਨਹੀਂ ਭਾਂਪ ਸਕੇ, ਭਗੌੜੇ ਹੋ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੇ ਅਸੀਂ ਗੱਲ ਨੂੰ ਮੰਨ ਲਿਆ ਤੇ ਸਾਡਾ ਤੇ ਇਲੈਕਸ਼ਨ ਕਮਿਸ਼ਨ ਨੇ ਮਾਨਤਾ ਖਤਮ ਕਰ ਦੇਣੀ। ਜੀ। ਮੈਂ ਕਹਿੰਦੀ ਭਾਵੇਂ ਦੁਨੀਆ ਦੀ ਸਾਰੀਆਂ ਸਾਡੀਆਂ ਮਾਨਤਾ ਖਤਮ ਹੋ ਜਾਣ, ਪਰ ਸਾਡੇ ਤਖਤ ਤੋਂ ਮਾਨਤਾ ਨਹੀਂ ਖਤਮ ਹੋਣੀ ਚਾਹੀਦੀ। ਉਹਦੀ ਸਿਧਾਂਤ ਦੀ, ਉਹਦੀ ਮਰਿਆਦਾ ਦੀ, ਉਹਦੀ ਸਰਬਉੱਚਤਾ ਦੀ, ਉਹਦੀ ਪ੍ਰਭੂਸੱਤਾ ਨੂੰ ਠੇਸ ਨਹੀਂ ਹੋਣੀ ਚਾਹੀਦੀ। ਸਿੱਖ ਦਾ ਇਹ ਫਰਜ਼ ਹੈ। ਜੀ। ਤੇ ਦੁਨੀਆ 'ਚ ਬੈਠੇ ਸਿੱਖ ਅੱਜ ਅਰਦਾਸਾਂ ਕਰਦੇ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਤਖਤ ਦੀ ਲਾਜ ਰੱਖੋ, ਨਾ ਤੁਸੀਂ ਇਸ ਤਖਤ ਦਾ ਅਪਮਾਨ ਕਰੋ। ਪਰ ਉਹਨਾਂ ਨੂੰ ਨਹੀਂ ਸਮਝ ਆ ਰਹੀ। ਦੋ ਚਾਰ ਲੀਡਰ ਜਿਹੜੇ ਬੋਲ ਬੋਲ ਕੇ, ਬੋਲ ਬੋਲ ਕੇ ਜਿੰਨੀਆਂ ਸੀਗਾ ਦੂਰੀਆਂ ਬਣੀਆਂ ਸੀ, ਉਹਨਾਂ ਨੂੰ ਹੋਰ ਦੂਰ ਕਰ ਦਿੱਤਾ ਤੇ ਤਖਤ ਦੇ ਉਸ ਹੁਕਮਨਾਮੇ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ। ਪਰ ਨਹੀਂ, ਅਜੇ ਕੌਮ ਜਿਉਂਦੀ ਹੈ। ਅਸੀਂ ਉਹਦੇ ਪਹਿਰੇਦਾਰ ਬੈਠੇ ਹਾਂ, ਪਿੰਡਾਂ ਪਿੰਡਾਂ 'ਚ ਜਾ ਰਹੇ ਹਾਂ, ਹਰ ਜ਼ਿਲ੍ਹੇ 'ਚ ਜਾ ਰਹੇ ਹਾਂ, ਹਲਕਿਆਂ 'ਚ ਜਾ ਰਹੇ ਹਾਂ। ਲੋਕ ਖੁਸ਼ੀ ਖੁਸ਼ੀ ਕਾਪੀਆਂ ਲੈ ਕੇ ਮੱਥਾ ਟੇਕਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਾਪੀ ਆਈ। ਭਾਵੇਂ ਦੇਖੋ, ਛਪਾਈਆਂ ਅਸੀਂ ਨੇ, ਜਿੱਥੋਂ ਉਹਨਾਂ ਨੇ ਛਪਾਈਆਂ ਸੀ, ਉੱਥੋਂ ਛਪਾਈਆਂ, ਪਰ ਕਮ ਸੇ ਕਮ ਉਹਨਾਂ ਦੇ ਮਨ 'ਚ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਹੋ ਕੇ ਆਏ ਹੈ। ਜੀ। ਜਿਹੜਾ ਹੁਕਮਨਾਮੇ ਉਹਨਾਂ ਨੇ ਉੱਥੇ ਦਿੱਤੇ ਸੀ ਵੀ ਇਹ ਮੈਂਬਰ ਜਿਹੜੇ ਆ ਕਮੇਟੀ ਬਣ ਕੇ ਭਰਤੀ ਕਰਨਗੇ, ਇਹਨਾਂ ਨੂੰ ਕੀ ਤਕਲੀਫ ਸੀ? ਉਹ ਵੀ ਅਕਾਲੀ ਦਲ ਦੇ ਸੀ। ਜੀ। ਕਿਹੜੇ ਭਾਜਪਾ ਚੋਂ ਆਏ ਸੀ, ਆਮ ਆਦਮੀ ਪਾਰਟੀ ਚੋਂ ਆਏ ਸੀ ਜਾਂ ਕਾਂਗਰਸ ਵਿੱਚੋਂ ਆਏ ਸੀ? ਹੈ ਤੇ ਅਕਾਲੀ ਦਲ ਦੇ ਸੀ, ਤੁਹਾਡੇ ਹੀ ਸੀ ਫਿਰ। ਜੀ। ਤੁਸੀਂ ਲੀਡਰ ਬਣਾਏ, ਤੁਸੀਂ ਐਮਐਲਏ ਬਣਾਏ, ਤੁਸੀਂ ਐਮਪੀ ਬਣਾਏ, ਤੁਸੀਂ ਸਾਰਿਆਂ ਨੂੰ ਤੁਸੀਂ ਮੌਕਾ ਦਿੱਤਾ ਸੀਗਾ। ਜੀ। ਤੇ ਅੱਜ ਕੀ ਤਕਲੀਫ ਹੋ ਗਈ? ਹੁਣ ਜੇ ਤੁਸੀਂ ਇੰਨੀ ਦੁਬਿਧਾ ਰੱਖਣੀ ਹੈ, ਇੰਨੀ ਕੁੜੱਤਣ